ਅੱਜ ਸਾਡੀ ਪਾਰ ਜਥੇਬੰਦੀ ਦੀ ਭਾਰਤੀ ਸੰਘ ਕਤਾਬ ਗਰਾਹਾਂ ਦੀ ਸੂਬਾ ਪੱਧਰੀ ਮੀਟਿੰਗ ਸੀ ਇਹਦੇ ਵਿੱਚ ਅਸੀਂ ਛੇ ਤਰੀਕ ਵਾਲਾ ਪ੍ਰੋਗਰਾਮ ਤੇ 12 ਤਰੀਕ ਨੂੰ ਜਿਹੜੇ ਦੋ ਪ੍ਰੋਗਰਾਮ ਕਰਕੇ ਹਟਿਆ ਉਹਦੀ ਰਿਪੋਰਟਿੰਗ ਕੀਤੀ ਹੈ ਤੇ ਜਿਹੜਾ ਸਾਡਾ ਆਪਣਾ ਜਿਹੜੇ ਬੰਦੇ ਸਾਡੇ ਜ਼ਿਲ੍ਹੇ ਚ ਬੰਦ ਨੇ ਉਹਨਾਂ ਦੇ ਵਾਸਤੇ ਉਹਨਾਂ ਦਾ ਅਗਲਾ ਪ੍ਰੋਗਰਾਮ ਜਿਹੜਾ ਦਿੱਤਾ ਸੀ 18 ਤਰੀਕ ਨੂੰ ਡੀਸੀ ਦਫ਼ਤਰ ਮੂਹਰੇ ਬਠਿੰਡੇ ਧਰਨਾ ਦਾ ਪ੍ਰੋਗਰਾਮ ਲਾਉਣੇ ਉਹ ਅਸੀਂ ਕਰਾਂਗੇ ਦੂਜਾ ਜਿਹੜਾ 22 ਤਰੀਕ ਨੂੰ ਸੰਯੁਕਤ ਮੋਰਚੇ ਦੀ ਕਾਲ ਹੈ ਤੇ ਦੂਜੀਆਂ ਸੰਝਾਂ ਦੇ ਤੇ ਬੰਦਿਆਂ ਨਾਲ ਜਿਹੜੀ ਕਾਲ ਹੈ ਰਲ ਕੇ ਅਸੀਂ 5 ਤਰੀਕ ਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਫੈਸਲਾ ਕੀਤਾ ਉਹਨੂੰ ਲਾਗੂ ਕਰਨ ਦੇ ਤੇ ਥਾਵਾ ਚੁਣੀਆਂ ਨੇ ਤੇ ਉੱਥੇ ਜ਼ੋਰ ਨਾਲ ਸਮੂਲੀਅਤ ਕਰਨ ਵਾਸਤੇ ਅੱਜ ਵਿਚਾਰ ਚਰਨ ਦਾ ਕੀਤਾ। ਸਰਦ ਇਹਨਾਂ ਡੀਸੀ ਦਾ ਉੱਤਰ ਜਿਹੜੀ ਪਹਿਲਾਂ ਵਾਲੀ ਮੰਗ ਨੂੰ ਲੈ ਕੇ ਜਿਵੇਂ ਪਹਿਲਾਂ ਰੱਖੀ ਗਈ ਸੀ ਹਾਂਜੀ ਜਿਹੜੇ ਸਾਡੇ ਅੱਗੇ ਰਿਆ ਕਰਨੇ ਸੀ ਉਹਨਾਂ ਨੇ ਮਤਲਬ ਉਹਨਾਂ ਟਾਈਮ ਦਿੱਤਾ ਸੀ ਅਸੀਂ 14 ਤਰੀਕ 14 ਤਰੀਕ ਤੱਕ ਹੁਣ ਤੱਕ ਉਹਨਾਂ ਨੇ ਜੰਨੀਆਂ ਜੀ ਤੱਕ ਕੁਛ ਕੋਈ ਹੱਥ ਪੱਲੇ ਨਹੀਂ ਪਾਇਆ ਇਸ ਕਰਕੇ ਅੱਜ ਅਸੀਂ 14 ਦੀ ਮੀਟਿੰਗ ਦੇ ਵਿੱਚ ਅਗਲੇ ਪ੍ਰੋਗਰਾਮ ਦਾ ਐਲਾਨ ਕੀਤਾ 18 ਤਰੀਕ ਨੂੰ ਜੀ BC ਦਫਤਰ ਦਾ ਧਰਨਾ ਦੇਣ ਦਾ ਲੰਮ। ਪਿਛਲੀ ਵਾਰ ਦੇਖਿਆ ਗਿਆ ਜੀ ਉਹਨਾਂ ਨੇ ਇੱਕ DC ਦਫ਼ਤਰ ਦੇ ਥਾਂ ਤੇ ਬਾਹਰ ਖਾਂਬ ਦੇ ਦਿੱਤੀ ਸੀ ਕੋਚੋ ਮੰਡੀ ਫੇਰ ਵੀ ਉੱਥੇ ਰੋਕ ਟੋਕ ਕੀਤੀ ਗਈ ਗਾਟੀ ਜਾਦੀ ਗਈ ਕੀਤੀ। ਦੇਖੋ ਪਿਛਲੀ ਵਾਰੀ ਜੋ ਪ੍ਰਸ਼ਾਸਨ ਨੇ ਕੀਤਾ ਉਹਨਾਂ ਨੇ ਮਤਲਬ ਨਹੀਂ ਜਾਣ ਦਿੱਤਾ ਉਹਨਾਂ ਦੀ ਮਤਲਬ ਉਹ ਤਾਂ ਉਹਨਾਂ ਦੀ ਬੰਦਬੰਦੀ ਹੈ। ਉਦੋਂ ਸਾਡਾ ਘਰਾਓ ਸੀ ਹੁਣ ਇਹ ਧਰਨਾ ਹੈ। ਧਰਨੇ ਦਾ ਪ੍ਰੋਗਰਾਮ ਅਸੀਂ ਦਿੱਤਾ ਹੈ। ਤੇ ਇਹਦੇ ਚ ਤਾਂ ਹੁਣ ਸਰਕਾਰ ਦੇਖੇ ਕੀ ਕਰਨਾ ਹੈ ਤਾਂ ਸਰਕਾਰ ਦਾ ਕੰਮ ਹੈ। ਅਸੀਂ ਆਪਣੀ ਤਿਆਰੀ ਨਾਲ ਸਾਰੇ ਜ਼ਿਲਾਂ ਦੀ ਜੀ ਤਿਆਰੀ ਕਰਨ ਵਾਸਤੇ ਕਹਿਤਾ ਹਾਂ। ਹਾਂ ਜੀ। ਪਿਛਲੀ ਵਾਰ ਮਗਰੋਂ ਰੋਕ ਟੋਕ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਜਾਣ ਤੋਂ ਮਿੰਡੇ ਜਾਣ ਹਾਂ ਅਸੀਂ ਚਾਹਾਂਗੇ ਵੀ ਜੇ ਬੰਦਿਆਂ ਨੂੰ ਰਿਹਾ ਕਰੰਦੇ ਨੇ ਫਿਰ ਉਹ ਫਿਰ ਤਾਂ ਕੋਈ ਮਤਲਬ ਹੀ ਨਹੀਂ ਜੇ ਟਾਈਮ ਅਸੀਂ ਤਾਂ 14 ਤਰੀਕ ਦਿੱਤਾ ਸੀ ਅੱਜ ਤੱਕ ਕਰਨੇ ਫਿਰ ਅਸੀਂ ਅਗਲਾ ਪ੍ਰੋਮ ਨਹੀਂ ਸੀ ਰੱਖਣਾ ਹੁਣ ਅੱਗੇ ਸਰਕਾਰ ਕੀ ਕਰਦੀ ਹੈ ਪ੍ਰਸ਼ਾਸਨ ਕੀ ਕਰਦਾ ਤਾਂ ਉਹਨਾਂ ਦੇ ਹੱਥ ਵਸੇ 22 ਦਾ ਕਿਸ ਤਰ੍ਹਾਂ ਦਾ ਰੂਗ ਹੈ ਜੀ 22 ਦਾ ਜਿਹੜੀਆਂ ਇਹ ਬਿਜਲੀ ਬਿੱਲ 20 225 ਹੈ ਉਹਦੇ ਬਾਰੇ ਤੇ ਨਰੇਗਾ ਵਾਲੇ ਤੇ ਆ ਜਿਹੜਾ ਨਵਾਂ ਟ੍ਰੇਡ ਐਗਰੀਮੈਂਟ ਹੋਇਆ ਉਹਦੇ ਬਾਰੇ ਇਹ ਲੇਬਰ ਕੋਰਟ ਨੇ ਚਾਰ ਤੇ ਨਿੱਜੀਕਰਨ ਦੀਆਂ ਨੀਤੀਆਂ ਤੇ ਠੇਕਾ ਮਜ਼ਦਮਾ ਨੂੰ ਪੱਕੇ ਕਰਨ ਤੇ ਦੀ ਮੰਗ ਨੂੰ ਲੈ ਕੇ ਤੇ ਕਰਜ਼ੇ ਵਾਲੀਆਂ ਤੇ ਹੋਰ ਕੁਝ ਮੰਗਾਂ ਦੇ ਆਧਾਰ ਤੇ ਸਾਡਾ ਇਹ ਪ੍ਰੋਗਰਾਮ ਆਲ ਇੰਡੀਆ ਪੱਤਰ ਤੇ ਨਾ ਪੰਜਾਬ ਪੱਤਰ ਤੇ ਰੱਖਿਆ ਉਹ ਉਹਨੂੰ ਲਾਗੂ ਕਰ। ਕੇਂਦਰੀ ਮੰਤਰੀ ਨੇ ਬਿਆਨ ਆਇਆ ਜੀ ਪ੍ਰਾੜੀ ਬਿਲਾੰਤੂਏ ਨੂੰ ਲੈ ਕੇ ਕਿਸਾਨਾਂ ਦੇ ਗਲਤ ਦੋਸ਼ ਲਾਇਆ ਜਾਂਦੇ ਨੇ ਕਿ ਪ੍ਰਾੜੀ ਦਾ ਇਹ ਨਧੂਆਣੀ ਹੁੰਦਾ ਜਿੰਨਾ ਬਾਦੂ ਦੂਜਾ ਬਦੂਸ਼ ਹੁੰਦਾ। ਬਿਲਕੁਲ ਠੀਕ ਗੱਲ ਹੈ ਇਹ ਵੀ ਪਰਾਲੀ ਦਾ ਇਹ ਤਾਂ ਧੁਆ ਨਹੀਂ ਹੁੰਦਾ ਜਿੰਨਾ ਕਿ ਉੱਥੇ ਹੁਣ ਦਿੱਲੀ ਦੇ ਵਿੱਚ ਹੁਣ ਵੀ ਤਾਂ ਪ੍ਰਦੂਸ਼ਣ ਹੈਗਾ ਜੀ ਹੁਣ ਤੱਕ ਸਿੱਧੀ ਪਰਾਲੀ ਨਹੀਂ ਇਸ ਕਰਕੇ ਫੈਕਟਰੀਆਂ ਦੇ ਵਿੱਚੋਂ ਤੇ ਹੋਰ ਵਹੀਕਲਾਂ ਦੇ ਵਿੱਚੋਂ ਹੋਰ ਪਾਸਿਓਂ ਧੂਆ ਪ੍ਰਦੂਸ਼ਣ ਹੁੰਦਾ ਜਿਹੜਾ ਉਹ ਜ਼ਿਆਦਾ ਹੈ ਤੇ ਪਰਾਲੀ ਤਾਂ ਹੁਣ ਬਹੁਤ ਲੋਕ ਘਟਾ ਛਾੜਨ ਲੱਗੇ ਹੋਏ ਨੇ ਤੇ ਪਰਾਲੀ ਦਾ ਕੋਈ ਡਾ ਵੱਡਾ ਮਸਲਾ ਨਹੀਂ ਹੈ ਜਿਹਨੂੰ ਕਿਸਾਨਾਂ ਸਿਰ ਮੜਿਆ ਜਾ ਰਿਆ ਸੀ ਇਹ ਸਾਫ਼ ਹੋ ਗਿਆ ਤੇ ਕਿਸੇ ਕੁਝ ਕੁਝੇ ਦਿਨਾਂ ਦੇ ਬਿਆਨ ਦੇਖਿਆ ਜਾਕਰ ਸਾਹਿਬ ਨੇ ਵੀ ਗੱਲ ਕੀਤੀ ਹੈ ਹਾਲਾਂਕਿ ਤੁਹਾਨੂੰ ਸਪਸ਼ਟ ਇਹ ਦਿੱਖਦਾ ਹੈ ਅਸਲੀ ਬਿਆਨ ਕਿਸੇ ਨੂੰ ਦੇਖਦੇ ਹਾਂ ਜਾਕਰ ਸਾਹਿਬ ਨੇ ਜਿੰਨੇ ਗੱਲ ਕੀਤੀ ਸੀ ਦੇਖੋ ਜਾਕਰ ਸਾਹਿਬ ਦਾ ਆਫੀਸ਼ੀਅਲ ਸਟੇਟਮੈਂਟ ਹੈ ਕੀ ਉਹਨੇ ਉਹਦੀ ਆਪਣੀ ਸਮਝ ਮੁਤਾਬਕ ਉਹਨਾਂ ਨੂੰ ਜਿਹਾ ਜਿਹਾ ਕੁਝ ਔੜਦਾ ਉਹ ਜਿਹਾ ਕੁਝ ਬੋਲ ਦਿੰਦੇ ਨੇ ਕਿ ਕਿਸਾਨਾਂ ਦੇ ਬੰਦੇ ਤਾਂ ਖੇਤੀ ਨਹੀਂ ਕਰਦੇ ਉਹ ਰਾਹਾਂ ਦਾ ਮੁੰਡਾ ਨਹੀਂ ਖੇਤੀ ਕਰਦਾ ਜੀ ਰਾਜੇਵਾਲ ਸਾਹਿਬ ਦਾ ਮੁੰਡਾ ਨਹੀਂ ਕਰਦਾ ਅਧੂਰੀ ਜਾਣਕਾਰੀ ਨਾਲ ਬਿਆਨ ਦਿੰਦੇ ਨੇ ਉਹ ਭਲਾ ਜੇ ਮੇਰੇ ਤਾਂ ਮੁੰਡੇ ਇੰਨੇ ਵੀ ਖੇਤੀ ਕੀ ਨੇ ਕਰਨੀਆਂ ਜੀ ਤੇ ਸਾਡੇ ਤਾਂ ਕਿਸਾਨਾਂ ਕੋਲੇ ਜ਼ਮੀਨਾਂ ਜਿਹੜੇ ਲੀਡਰ ਨੇ ਸਾਡੇ ਭਾਰਤੀ ਕਿਸਾਨ ਇਕਤਾ ਉਹ ਰਾਹਾਂ ਦੇ ਲੀਡਰ ਚਾਰ ਚਾਰ ਕਿੱਲੇ ਦੇ ਮਾਲਕ ਨੇ ਕਾਦੀ ਖੇਤੀ ਕਰਨੀ ਹੈ ਕਿੰਨੀ ਖੇਤੀ ਕਰ ਲੈਣਗੇ ਉਹ ਨਾਲੇ ਦਿਨ ਡੀਡੀ ਕਰ ਲੈਣਗੇ ਨਾਲੇ ਖੇਤੀ ਕਰ ਲੈਣ ਦੋ ਗੱਲਾਂ ਹੁੰਦੀਆਂ ਨੇ ਪਰ ਹਾਂ ਇੱਕ ਗੱਲ ਤੇ ਅਸੀਂ ਗਾਰੰਟੀ ਕਰਦੇ ਹਾਂ ਕਿ ਜਿੰਨੇ ਸਾਡੇ ਡੀਡ ਨੇ ਉਹਨਾਂ ਸਾਰਿਆਂ ਦਾ ਗੁਜ਼ਾਰਾ ਖੇਤੀ ਜੀ ਚੱਲਦਾ ਹੈ ਜ਼ਮੀਨ 'ਚ ਹੀ ਚੱਲਦਾ ਜਿੰਨੀ ਜਿੱਕ ਜ਼ਮੀਨ ਹੈ ਕੋਈ ਖੇਤੀ ਕਰ ਲੈਂਦਾ ਕੋਈ ਠੇਕ ਦੇ ਦਿੰਦਾ